ਦੋਸਤੋ, ਕਿਸੇ ਨੇ ਬੜੇ ਹੀ ਕਮਾਲ ਦੀ ਗੱਲ ਕਹੀ ਆ ਕਿ ਪਿਆਰ ਅੰਨ੍ਹਾ ਹੁੰਦਾ, ਕਿਉਂਕਿ ਸਾਡੀ ਮਾਂ ਨੇ ਸਾਨੂੰ ਦੇਖੇ ਬਿਨਾਂ ਹੀ ਪਿਆਰ ਕਰਨਾ ਸ਼ੁਰੂ ਕਰ ਦਿੱਤਾ ਸੀ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਹੈਪੀ ਮੋਹੀਵਾਲਾ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਦੋ ਸਕੇ ਭਰਾਵਾਂ ਦੀ, ਜਿਨ੍ਹਾਂ ਦੇ ਮਾਂ-ਬਾਪ ਦੀ ਮੌਤ ਹੋ ਚੁੱਕੀ ਹੁੰਦੀ ਆ ਤੇ ਉਹਨਾਂ ਨੇ ਆਪਣੇ ਮਰਨ ਤੋਂ ਪਹਿਲਾਂ ਦੋਨਾਂ ਬੱਚਿਆਂ ਨੂੰ ਇੱਕੋ ਜਿੰਨੀ ਜ਼ਮੀਨ ਜਾਇਦਾਦ ਬਰਾਬਰ ਦੋ ਹਿੱਸਿਆਂ ਵਿੱਚ ਵੰਡ ਕੇ ਦਿੱਤੀ ਹੁੰਦੀ ਆ। ਹੁਣ ਜਿਹੜੇ ਦੋਨੇ ਭਰਾ ਹੁੰਦੇ ਆ, ਆਪਸ ਵਿੱਚ ਬਹੁਤ ਹੀ ਪਿਆਰ ਕਰਦੇ ਹੁੰਦੇ ਆ, ਜਿਵੇਂ ਕਿ ਉਹ ਬਚਪਨ ਤੋਂ ਹੁਣ ਤੱਕ ਕਰਦੇ ਆਏ ਆ, ਤੇ ਦੋਨੇ ਭਰਾ ਖੇਤੀ ਦਾ ਕੰਮ ਕਰਦੇ ਹੁੰਦੇ ਆ। ਹੁਣ ਖੇਤੀ ਦੇ ਬਾਰੇ ਜੇ ਛੋਟੇ ਭਰਾ ਨੂੰ ਕੁਝ ਪਤਾ ਨਹੀਂ ਲੱਗਦਾ ਤਾਂ ਉਹ ਵੱਡੇ ਭਰਾ ਦੀ ਸਲਾਹ ਲੈ ਲੈਂਦਾ, ਤੇ ਜੇ ਵੱਡੇ ਭਰਾ ਨੂੰ ਖੇਤੀ ਬਾਰੇ ਕੁਝ ਪਤਾ ਨਹੀਂ ਲੱਗਦਾ ਤਾਂ ਉਹ ਛੋਟੇ ਭਰਾ ਦੀ ਸਲਾਹ ਲੈ ਲੈਂਦਾ। ਇਦਾਂ ਉਹਨਾਂ ਦੀ ਜਿਹੜੀ ਰੂਟੀਨ ਆ, ਉਹ ਚੱਲਦੀ ਰਹਿੰਦੀ ਆ, ਪਰ ਕਦੇ ਵੀ ਉਹ ਕਿਸੇ ਗੱਲ ਨੂੰ ਲੈ ਕੇ ਆਪਸ ਵਿੱਚ ਲੜਦੇ ਝਗੜਦੇ ਨਾ, ਕਦੇ ਵੀ ਉਹਨਾਂ ਦੀ ਆਪਸ ਵਿੱਚ ਲੜਾਈ ਨਹੀਂ ਹੁੰਦੀ। ਹੁਣ ਸਮਾਂ ਪੈਣ ਦੇ ਨਾਲ ਵੱਡੇ ਭਰਾ ਦਾ ਜਿਹੜਾ ਵਿਆਹ ਹੋ ਜਾਂਦਾ ਤੇ ਵੱਡੇ ਭਰਾ ਦੀ ਪਤਨੀ ਜਿਹੜੀ ਹੁੰਦੀ ਆ, ਉਸ ਨੂੰ ਛੋਟਾ ਭਰਾ ਮਾਂ ਸਮਾਨ ਸਮਝਦਾ, ਆਪਣੀ ਭਾਬੀ ਨੂੰ ਮਾਂ ਦੇ ਸਮਾਨ ਸਮਝਦਾ ਤੇ ਉਹ ਕਦੇ ਵੀ ਉਹਨਾਂ ਤੋਂ ਪੁੱਛੇ ਬਿਨਾਂ ਕਿਸੇ ਵੀ ਗੱਲ ਦਾ ਕੋਈ ਫੈਸਲਾ ਨਹੀਂ ਲੈਂਦਾ। ਤੇ ਇਦਾਂ ਹੀ ਉਹਨਾਂ ਦਾ ਜਿਹੜਾ ਕੰਮਕਾਰ ਆ, ਉਹ ਬਹੁਤ ਹੀ ਵਧੀਆ ਚੱਲਦਾ ਰਹਿੰਦਾ। ਤੇ ਹੁਣ ਜਦੋਂ ਕਣਕ ਦੀ ਜਿਹੜੀ ਫਸਲ ਉਹਨਾਂ ਨੇ ਬੀਜੀ ਹੁੰਦੀ ਆ ਖੇਤ ਦੇ ਵਿੱਚ, ਤੇ ਹੁਣ ਉਸ ਕਣਕ ਦੀ ਫਸਲ ਨੂੰ ਵੱਢਣ ਦਾ ਟਾਈਮ ਆ ਜਾਂਦਾ। ਜਦੋਂ ਹੁਣ ਕਣਕ ਦੀ ਫਸਲ ਵੱਢ ਲੈਂਦੇ ਆ, ਦੋਨੇ ਭਰਾ ਇੱਕੋ ਦਿਨ ਹੀ ਮਸ਼ੀਨ ਲਾ ਕੇ ਆਪਣੇ ਕਣਕ ਦੀ ਫਸਲ ਨੂੰ ਵਢਾ ਲੈਂਦੇ ਆ ਤੇ ਦੋਨੋਂ ਇਕੱਠੇ ਹੀ ਮੰਡੀ ਦੇ ਵਿੱਚ ਆਪਣੀ ਕਣਕ ਨੂੰ ਲਿਆਂਦੇ ਆ ਤੇ ਵੱਖੋ ਵੱਖਰੀਆਂ ਦੋਨੇ ਢੇਰੀਆਂ ਲਾ ਲੈਂਦੇ ਆ। ਇੱਕ ਦੀ ਇੱਕ ਭਰਾ ਦੀ ਵੱਡੀ ਦੀ ਇੱਕ ਢੇਰੀ ਹੁੰਦੀ ਆ ਤੇ ਛੋਟੇ ਭਰਾ ਦੀ ਆਪਣੀ ਅਲੱਗ ਇੱਕ ਢੇਰੀ ਹੁੰਦੀ ਆ। ਹੁਣ ਦੋਨੇ ਭਰਾ ਕੀ ਕਰਦੇ ਆ, ਇੱਕ ਜਣਾ ਮੰਡੀ ਵਿੱਚ ਬੈਠ ਜਾਂਦਾ ਕਣਕ ਦੇ ਕੋਲੇ ਤੇ ਇੱਕ ਆਪਣੇ ਘਰ ਰੋਟੀ ਪਾਣੀ ਖਾ ਕੇ ਬਾਕੀ ਦਾ ਜਿਹੜਾ ਕੰਮ ਰਹਿੰਦਾ ਹੁੰਦਾ, ਉਹ ਕਰਨ ਲੱਗ ਜਾਂਦਾ। ਜਦੋਂ ਵੱਡਾ ਭਰਾ ਘਰ ਚਲੇ ਜਾਂਦਾ ਤਾਂ ਛੋਟਾ ਮੰਡੀ ਬੈਠ ਜਾਂਦਾ, ਜਦੋਂ ਛੋਟਾ ਭਰਾ ਘਰ ਚਲਿਆ ਜਾਂਦਾ ਤਾਂ ਵੱਡਾ ਮੰਡੀ ਬੈਠ ਜਾਂਦਾ। ਇਸੇ ਤਰ੍ਹਾਂ ਦੋ ਤਿੰਨ ਦਿਨ ਉਹਨਾਂ ਨੂੰ ਮੰਡੀ ਵਿੱਚ ਬੈਠਣਾ ਪੈਂਦਾ ਫਸਲ ਵੇਚਣ ਦੇ ਲਈ। ਹੁਣ ਇੱਕ ਦਿਨ ਕੀ ਹੁੰਦਾ, ਜਦੋਂ ਵੱਡਾ ਭਰਾ ਘਰੇ ਆਪਣੇ ਰੋਟੀ ਖਾਣ ਦੇ ਲਈ ਮੰਡੀ ਚੋਂ ਘਰ ਨੂੰ ਜਾਂਦਾ, ਹੁਣ ਛੋਟੇ ਭਰਾ ਦੇ ਦਿਮਾਗ ਦੇ ਵਿੱਚ ਗੱਲ ਆਉਂਦੀ ਆ ਕਿ ਵੱਡੇ ਭਰਾ ਦਾ ਜਿਹੜਾ ਪਰਿਵਾਰ ਆ, ਉਹ ਵੱਡਾ ਹੋ ਚੁੱਕਿਆ, ਉਸ ਦੀ ਪਤਨੀ ਆ ਤੇ ਉਸ ਦਾ ਬੱਚਾ ਵੀ ਇੱਕ ਹੋ ਚੁੱਕਿਆ, ਜਿਸ ਦੇ ਕਾਰਨ ਉਸ ਨੂੰ ਪੈਸੇ ਧੇਲੇ ਦੀ ਮੇਰੇ ਨਾਲੋਂ ਵੱਧ ਲੋੜ ਪਵੇਗੀ। ਇਹ ਗੱਲ ਨੂੰ ਸੋਚ ਕੇ ਉਹ ਆਪਣੇ ਕਣਕ ਦੀ ਜਿਹੜੀ ਆਪਦੀ ਢੇਰੀ ਹੁੰਦੀ ਆ, ਉਹਦੇ ਵਿੱਚੋਂ ਤਕਰੀਬਨ ਦਸ ਬੋਰੀਆਂ ਦਸ ਬੋਰੀਆਂ ਆਪਣੇ ਵੱਡੇ ਭਰਾ ਦੀ ਢੇਰੀ ਜਿਹੜੀ ਹੁੰਦੀ ਹੈ ਕਣਕ ਵਾਲੀ, ਉਹਦੇ ਵਿੱਚ ਢੇਰੀ ਕਰ ਦਿੰਦਾ।
ਤੇ ਉਹ ਜਲਦੀ ਜਲਦੀ ਇਹ ਕੰਮ ਨੂੰ ਕਰਦਾ ਤੇ ਆਪਣੇ ਭਰਾ ਦੇ ਆਉਣ ਤੋਂ ਪਹਿਲਾਂ ਪਹਿਲਾਂ ਉਹ ਸਾਰਾ ਕੁਝ ਕਰ ਹਟਦਾ। ਉਹਨੂੰ ਇਹ ਹੁੰਦਾ ਕਿ ਮੇਰੇ ਵੱਡੇ ਭਰਾ ਨੂੰ ਇਸ ਬਾਰੇ ਕੁਝ ਵੀ ਪਤਾ ਨਾ ਲੱਗੇ, ਉਸ ਨੂੰ ਬਿਨਾਂ ਕੁਝ ਦੱਸੇ ਉਹ ਇਹ ਕੰਮ ਕਰ ਦਿੰਦਾ। ਤੇ ਹੁਣ ਜਦੋਂ ਵੱਡਾ ਭਰਾ ਮੰਡੀ ਵਿੱਚ ਆਉਂਦਾ ਤੇ ਛੋਟੇ ਨੂੰ ਕਹਿੰਦਾ ਕਿ ਤੂੰ ਇਉਂ ਕਰ, ਜਲਦੀ ਜਲਦੀ ਤੂੰ ਵੀ ਰੋਟੀ ਖਾ ਆ, ਰੋਟੀ ਬਣੀ ਪਈ ਆ। ਮੰਡੀ ਜਿਹੜੀ ਹੁੰਦੀ ਆ ਉਹਨਾਂ ਦੇ ਪਿੰਡ ਦੇ ਵਿੱਚ ਹੀ ਹੁੰਦੀ ਆ, ਆਪਣੇ ਪਿੰਡ ਦੇ ਵਿੱਚ ਹੀ ਉਹਨਾਂ ਦੇ ਮੰਡੀ ਹੁੰਦੀ ਆ। ਤੇ ਉਹ ਹੁਣ ਜਦੋਂ ਜਿਹੜਾ ਛੋਟਾ ਭਰਾ ਹੁੰਦਾ ਉਹ ਜਾਂਦਾ ਰੋਟੀ ਖਾਣ ਦੇ ਲਈ ਘਰੇ। ਹੁਣ ਵੱਡੇ ਭਰਾ ਦੇ ਦਿਮਾਗ ਦੇ ਵਿੱਚ ਗੱਲ ਆਉਂਦੀ ਆ ਕਿ ਛੋਟੇ ਭਰਾ ਦਾ ਵੀ ਹੁਣ ਵਿਆਹ ਕਰਨਾ, ਇਹਦੇ ਵੀ ਹੁਣ ਪਰਿਵਾਰ ਵਧੇਗਾ, ਇਹਦੇ ਵੀ ਪਤਨੀ ਹੋਏਗੀ, ਬੱਚਾ ਹੋਏਗਾ ਤੇ ਇਹਦਾ ਵੀ ਪਰਿਵਾਰ ਵੱਡਾ ਹੋਏਗਾ, ਤੇ ਜਿਸ ਦੇ ਕਾਰਨ ਇਸ ਨੂੰ ਪੈਸੇ ਧੇਲੇ ਦੀ ਹੁਣ ਕਾਫੀ ਲੋੜ ਪਵੇਗੀ। ਹੁਣ ਮੈਂ ਇਦਾਂ ਕਰਦਾ, ਆਪਣੀ ਕਣਕ ਦੀ ਢੇਰੀ ਦੇ ਵਿੱਚੋਂ ਤਕਰੀਬਨ ਦਸ ਬੋਰੀਆਂ ਮੈਂ ਇਹਦੀ ਢੇਰੀ ਦੇ ਵਿੱਚ ਪਵਾ ਦਿੰਨਾ। ਉਹ ਉਦਾਂ ਹੀ ਕਰਦਾ, ਤਕਰੀਬਨ ਦਸ ਬੋਰੀਆਂ ਉਹਦੀ ਢੇਰੀ ਦੇ ਵਿੱਚ ਪਵਾ ਦਿੰਦਾ, ਜਲਦੀ ਜਲਦੀ ਕਰਦਾ ਤਾਂ ਕਿ ਛੋਟੇ ਨੂੰ ਇਸ ਬਾਰੇ ਪਤਾ ਨਾ ਲੱਗੇ ਤੇ ਉਹਦੇ ਜਦ ਤੱਕ ਛੋਟਾ ਭਰਾ ਹੁੰਦਾ ਉਦੋਂ ਤੱਕ ਉਹ ਆਪਣਾ ਕੰਮ ਕਰ ਚੁੱਕਿਆ ਹੁੰਦਾ। ਦੋਨਾਂ ਭਰਾਵਾਂ ਨੇ ਇੱਕ ਦੂਜੇ ਨੂੰ ਕੁਝ ਵੀ ਨਹੀਂ ਕਿਹਾ, ਪਰ ਕਮਾਲ ਦੀ ਗੱਲ ਦੋਸਤੋ ਇਹ ਆ ਕਿ ਕਣਕ ਜਿੰਨੀ ਪਹਿਲਾਂ ਸੀ ਓਨੀ ਹੀ ਕਣਕ ਹੁਣ ਹੁੰਦੀ ਆ, ਕਿਉਂਕਿ ਪਹਿਲਾਂ ਛੋਟੇ ਭਰਾ ਨੇ ਦਸ ਬੋਰੀਆਂ ਵੱਡੇ ਭਰਾ ਦੀ ਢੇਰੀ ਵਿੱਚ ਪਾਈਆਂ ਹੁੰਦੀਆਂ ਤੇ ਉਸ ਤੋਂ ਬਾਅਦ ਵੱਡੇ ਭਰਾ ਨੇ ਦਸ ਬੋਰੀਆਂ ਛੋਟੇ ਭਰਾ ਦੀ ਢੇਰੀ ਵਿੱਚ ਪਾਈਆਂ ਹੁੰਦੀਆਂ। ਕਣਕ ਓਨੇ ਦੀ ਓਨੀ ਹੀ ਰਹਿੰਦੀ ਆ, ਪਰ ਦੋਵਾਂ ਭਰਾਵਾਂ ਦੇ ਮਨਾਂ ਦੇ ਵਿੱਚ ਇੱਕ ਦੂਜੇ ਪ੍ਰਤੀ ਜਿਹੜਾ ਪਿਆਰ ਹੁੰਦਾ ਉਹ ਵੱਧ ਚੁੱਕਿਆ ਹੁੰਦਾ। ਸੋ ਦੋਸਤੋ, ਇਸ ਕਹਾਣੀ ਤੋਂ ਆਪਾਂ ਨੂੰ ਇਹ ਸਿੱਖਣ ਲਈ ਮਿਲਦਾ ਕਿ ਪਰਿਵਾਰ ਦੇ ਵਿੱਚ ਪਿਆਰ ਰਹਿਣਾ ਚਾਹੀਦਾ, ਕਿਉਂਕਿ ਜਿੱਥੇ ਪਿਆਰ ਹੁੰਦਾ ਉੱਥੇ ਪਰਿਵਾਰ ਹੁੰਦਾ। ਕਿਉਂਕਿ ਦੋਸਤੋ ਬਿਨਾਂ ਪਰਿਵਾਰ ਦੇ ਜ਼ਿੰਦਗੀ ਵਿੱਚ ਕੁਝ ਵੀ ਨਹੀਂ ਹੁੰਦਾ। ਜਿਵੇਂ ਮੈਂ ਸ਼ੁਰੂ ਵਿੱਚ ਕਿਹਾ ਸੀ ਕਿ ਪਿਆਰ ਅੰਨ੍ਹਾ ਹੁੰਦਾ, ਕਿਉਂਕਿ ਜਦੋਂ ਆਪਾਂ ਮਾਂ ਦੇ ਪੇਟ ਦੇ ਵਿੱਚ ਹੁੰਨੇ ਆ, ਮਾਂ ਦੀ ਕੁੱਖ ਦੇ ਵਿੱਚ ਹੁੰਨੇ ਆ, ਮਾਂ ਨੇ ਹਲੇ ਤੱਕ ਆਪਣਾ ਚਿਹਰਾ ਵੀ ਨਹੀਂ ਦੇਖਿਆ ਹੁੰਦਾ, ਉਹ ਫਿਰ ਵੀ ਆਪਾਂ ਨੂੰ ਮੁਹੱਬਤ ਕਰਦੀ। ਸੋ ਜੇ ਉਹ ਮੁਹੱਬਤ ਜਿਉਂਦੀ ਰਹੂਗੀ ਤਾਂ ਦੁਨੀਆ ਖੂਬਸੂਰਤ ਰਹੂਗੀ। ਸੋ ਦੋਸਤੋ, ਇਹ ਸੀ ਅੱਜ ਦੀ ਵੀਡੀਓ। ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਐਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਵੋ। ਧੰਨਵਾਦ ਜੀ।